ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਆ ਅ, ਭਿਅੰਕਰ ਤੌਰ ਤੋਂ ਇੱਕ ਕੈਂਟਰ ਨੂੰ ਅੱਗ ਲੱਗੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਫਾਇਰ ਬ੍ਰਿਗੇਡ ਦੀ ਮੌਕੇ ਤੇ ਗੱਡੀ ਪਹੁੰਚ ਗਈ ਹੈ। ਦੇਖ ਸਕਦੇ ਹੋ ਤੁਸੀਂ, ਇੱਕ ਕਰੇਟ ਦੀ ਭਰੀ ਕੈਂਟਰ ਦੀ ਗੱਡੀ ਨੂੰ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀ ਗਾਡੀ ਹੈ ਜਿਹੜੀ ਉਹ ਤੁਰੰਤ ਤੌਰ ਤੇ ਪਹੁੰਚ ਗਈ ਹੈ। ਇਹ ਦੱਸਿਆ ਜਾ ਰਿਹਾ ਹੈ ਕੋਈ ਵੈਲਡਿੰਗ ਕੀਤੀ ਜਾ ਰਹੀ ਸੀ ਤੇ ਅੱਗ ਤੇ ਤੁਰੰਤ ਜਿਹੜਾ ਉਹ ਕਾਬੂ ਪਾ ਲਿੱਤਾ ਗਿਆ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ। ਇੱਕ ਕੈਂਟਰ ਨੂੰ ਪਲਾਸਟਿਕ ਦੇ ਜਿਹੜਾ ਕਰੇਟਾਂ ਨਾਲ ਭਰਿਆ ਹੋਇਆ ਸੀ, ਉਸ ਨੂੰ ਭਿਅੰਕਰ ਰੂਪ ਤੋਂ ਦਾਣਾ ਮੰਡੀ ਦੇ ਸਾਹਮਣੇ ਬਿਲਕੁਲ ਇਹ ਖੜਾ ਸੀ। ਟਾਇਰਾਂ ਦੀ ਦੁਕਾਨ ਹੈ। ਬਾਕੀ ਜਾਣਕਾਰੀ ਆਪਾਂ ਡਰਾਈਵਰ ਕੋਲ ਲਵਾਂਗੇ, ਅੱਗ ਕਿਸ ਤਰ੍ਹਾਂ ਲੱਗੀ ਹੈ। ਟ੍ਰੈਫਿਕ ਹੈ ਉਹ ਜਿਹੜਾ ਜਾਮ ਹੋ ਗਿਆ ਹੈ, ਕਿਉਂਕਿ ਫਾਇਰ ਬ੍ਰਿਗੇਡ ਦੀ ਗੱਡੀਆਂ ਆਉਣ ਕਰਕੇ ਜਿਹੜਾ ਹੈ ਟ੍ਰੈਫਿਕ ਬਿਲਕੁਲ ਜਾਮ ਹੋ ਗਿਆ ਹੈ। ਕੈਂਟਰ ਦਾ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਸਾਰੀ ਕਰੇਟ ਹੈ ਜਿਹੜੀ ਉਹ ਜਲ ਕੇ ਜਿਹੜੀ ਹੈ ਸੁਆਹ ਹੋ ਗਈ ਹੈ।
ਸੂਚਨਾ ਮਿਲੀ ਸੀ ਜੀ ਚੁੰਗੀ ਦੇ ਕੱਸੀ ਸਪਿਨਿੰਗ ਮਿਲ ਦੇ ਸਾਹਮਣੇ ਇੱਕ ਕੈਂਟਰ ਨੂੰ ਅੱਗ ਲੱਗੀ, ਜਲਦੀ ਪੁੱਜੋ। ਅਸੀਂ ਮੌਕੇ ਤੇ ਆ ਕੇ ਵੇਖਿਆ ਵੀ ਅੱਗ ਬਹੁਤ ਜ਼ਿਆਦਾ ਸੀਗੀ ਤੇ ਅੱਗ ਤੇ ਕਾਬੂ ਪਾਇਆ ਗਿਆ, ਕੋਈ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ।
ਫਾਇਰ ਬ੍ਰਿਗੇਡ ਦੀ ਕਿੰਨੀਆਂ ਕੁ ਗੱਡੀਆਂ ਆਈਆਂ ਜੀ?
ਗੱਡੀਆਂ ਸਰ ਤਿੰਨੇ ਆ ਗਈਆਂ, ਤੀਜੀ ਵੀ ਆ ਰਹੀ ਹੈ ਜੀ।
ਅੱਛਾ, ਤੀਜੀ ਵੀ ਆ ਗਈ।
ਹਾਂਜੀ ਹਾਂਜੀ, ਤਿੰਨੇ ਗੱਡੀਆਂ ਆਈਆਂ ਜੀ।
ਕੋਈ ਨੁਕਸ ਕੋਈ ਨੁਕਸਾਨ ਵਗੈਰਾ ਤਾਂ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ, ਵੈਸੇ ਕਰੇਟ ਕਰੂਟ ਸੜ ਗਏ ਆ ਇਹਨਾਂ ਦੇ। ਕੋਈ ਵੈਲਡ ਕਰਦੇ ਆ, ਅੱਗ ਲੱਗੀ ਸ਼ਾਰਟ ਸਰਕਟ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।